ਜੀ, ਇੱਕੀ ਮਾਰਚ ਵੀਹ ਸੌ ਪੱਚੀ ਨੂੰ ਰਾਤ ਨੂੰ ਇੱਕ ਮਰਡਰ ਹੋਇਆ ਸੀਗਾ ਤਕਰੀਬਨ ਦਸ ਕੁ ਵਜੇ, ਜਿਹਦੀ ਇਤਲਾਹ ਸਾਨੂੰ ਫਾਜ਼ਿਲਕਾ ਪੁਲਿਸ ਕੰਟਰੋਲ ਰੂਮ ਤੇ ਡੇਢ ਕੁ ਵਜੇ ਤਕਰੀਬਨ ਮਿਲ ਗਈ ਸੀਗੀ, ਇੱਕੀ ਬਾਈ ਦੀ ਦਰਮਿਆਨੀ ਰਾਤ ਨੂੰ। ਤੋ ਇਮੀਡੀਏਟਲੀ ਇਹ ਮਲੂਕਪੁਰਾ ਪਿੰਡ ਦਾ ਇਨਸੀਡੈਂਟ ਸੀ, ਤਾਂ ਐਸਐਚਓ ਸਦਰ ਅਬੋਹਰ ਦਾ ਜੂਰਿਸਡਿਕਸ਼ਨ ਹੋਣ ਕਰਕੇ ਇਮੀਡੀਏਟਲੀ ਉਹ ਰਸ਼ ਟੂ the spot ਉਹਨਾਂ ਆਪਦੀ ਟੀਮ ਨਾਲ ਗਏ ਉੱਥੇ। ਤੋ ਮੁੱਢਲੀ ਤਫਤੀਸ਼ ਕਰਦੇ ਕਰਦੇ ਜਿਹੜੀਆਂ ਹੋਰ ਲੀਡਸ ਮਿਲੀਆਂ ਸਾਨੂੰ ਟੈਕਨੀਕਲ ਸਪੋਰਟ ਨਾਲ ਤੇ ਫੋਰੈਂਸਿਕ ਤੇ ਹੋਰ ਹਿਊਮਨ ਇੰਟੈਲੀਜੈਂਸ ਨਾਲ, ਤੋ ਅਲਟੀਮੇਟਲੀ ਸਤਾਈ ਤਰੀਕ ਨੂੰ ਅਸੀਂ ਇਹਨੂੰ ਕ੍ਰੈਕ ਕਰਕੇ ਤਿੰਨ ਦੋਸ਼ੀ ਇਹ 'ਚ ਅਰੈਸਟ ਕਰ ਲਏ ਜੀ। ਤੋ ਉਹ ਵਿੱਚ ਇਹਦੀ ਬੈਕਗ੍ਰਾਉਂਡ ਥੋੜੀ ਜੀ ਮੈਂ ਦੱਸਣੀ ਚਾਹੂੰਗਾ ਕੇਸ ਦੀ। ਖੁਸ਼ਹਾਲ ਚੰਦ ਦਾ ਡਿਸਪਿਊਟ ਹੋਇਆ ਰਮੇਸ਼ ਨਾਲ ਤਕਰੀਬਨ ਚੌਦਾਂ ਸਾਲ ਪਹਿਲਾਂ। ਸੋ ਉਹ ਚੌਦਾਂ ਸਾਲ ਪਹਿਲਾਂ ਰਮੇਸ਼ ਤੇ ਅਟੈਕ ਕੀਤਾ ਸੀਗਾ ਮਿੱਤਰਕ ਪਾਰਟੀ ਨੇ, ਤੇ ਉਹਦੇ ਨਾਲ ਉਹ ਮੈਂਟਲੀ ਅਨਸਟੇਬਲ ਹੋ ਗਿਆ। ਮੈਂਟਲੀ ਅਨਸਟੇਬਲ ਹੋ ਕੇ ਉਹ ਜਿਹੜਾ ਅਹ, ਇੰਨਾ ਉਹਦਾ ਪ੍ਰਭਾਵ ਪਿਆ ਵੀ ਹੁਣ ਤਕਰੀਬਨ ਜਿਹੜਾ ਰੀਸੈਂਟ ਇਹਦਾ ਬਣਿਆ ਕਾਰਨ ਇਸ ਮਰਡਰ ਦਾ, ਵੀਹ ਪੱਚੀ ਦਿਨ ਪਹਿਲਾਂ ਇੱਕ ਬੱਚੇ ਦਾ ਕੋਈ ਸੈਲੀਬ੍ਰੇਸ਼ਨ ਸੀ ਮਿੱਤਰਕ ਦੇ ਘਰ, ਤੇ ਉਸ ਸੈਲੀਬ੍ਰੇਸ਼ਨ ਦੇ ਵਿੱਚ ਰਮੇਸ਼ ਕਿਉਂਕਿ ਮੈਂਟਲੀ ਠੀਕ ਨਹੀਂ ਸੀ ਤਾਂ ਉਹ ਪ੍ਰੋਪਰ ਪਾਰਟਿਸਿਪੇਟ ਨਹੀਂ ਕਰ ਪਾਇਆ, ਤੇ ਉਹ ਸੈਲੀਬ੍ਰੇਟ ਕਰਨ ਦੀ ਜਗ੍ਹਾ ਉਹ ਰੋ ਰਿਹਾ ਸੀ ਜਾਂ ਇਸ ਤਰ੍ਹਾਂ ਉਹਦੀਆਂ ਬਿਹੇਵੀਅਰ ਦੇਖ ਕੇ ਉਹਦਾ ਭਾਣਜਾ ਜਿਹੜਾ ਪਾਰਸ ਸੀਗਾ ਉਹ ਬਹੁਤ ਅਪਸੈਟ ਹੋਇਆ। ਉਹ ਇੰਨਾ ਅਪਸੈਟ ਹੋ ਗਿਆ ਵੀ ਪਾਰਸ ਨੇ ਆਪਦੇ ਦੋ ਫਰੈਂਡਸ ਦੇ ਨਾਲ ਰਲ ਕੇ ਇਹ ਮਰਡਰ ਪਲਾਨ ਕਰਤਾ। ਮਰਡਰ ਪਲਾਨ ਕੀਤਾ, ਪਹਿਲਾਂ ਰੈਕੀ ਕੀਤੀ ਜੀ, ਫਿਰ ਉਹਨੂੰ ਜਿਹੜਾ ਹੈਗਾ ਮਲੂਕਪੁਰਾ ਨਹਿਰ ਦੇ ਕੋਲੇ ਲਿਜਾ ਕੇ ਕਾਪਿਆਂ ਨਾਲ ਵੱਢਤਾ ਤੇ ਉਹ ਮਰਡਰ ਹੋ ਗਿਆ। ਸੋ ਉਹ ਫਿਰ ਸਾਨੂੰ ਜਿਹੜਾ ਅਸੀਂ ਆਪਦੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਨਾਲ ਤੇ ਸਾਡੇ ਐਸਐਚਓ ਸਾਹਿਬ ਬੜੇ ਕਾਬਲ ਨੇ, ਸੁਨੀਲ ਕੁਮਾਰ ਜੀ ਨੇ ਆਪਦੀ ਟੀਮ ਨਾਲ ਇਹਨੂੰ ਟਰੇਸ ਕੀਤਾ, ਤਿੰਨੋਂ ਦੋਸ਼ੀ ਸਾਡੇ ਅਰੈਸਟ ਕੀਤੇ ਹੈ ਜੀ।
ਸਰ, ਇਹ ਮ੍ਰਿਤਕ ਦਾ ਕੀ ਲੱਗਦਾ ਕੀ ਸੀ ਜਿਹਨੇ ਕਤਲ ਕੀਤਾ?
ਇਹ ਸ- ਇਹ ਉਹਦਾ ਭਾਣਜਾ ਸੀਗਾ ਜੀ ਪਾਰਸ।
ਸਕਾ ਸਕਾ ਭਾਂਜਾ ਸੀ।
ਮ੍ਰਿਤਕ ਦਾ ਕੁਝ ਨਹੀਂ ਲੱਗਦਾ ਜੀ, ਉਹ ਗੁਆਂਢੀ ਸੀਗੇ ਜਿਨ੍ਹਾਂ ਦੇ ਨਾਲ ਡਿਸਪਿਊਟ ਚੱਲ ਰਿਹਾ। ਇਹ ਅ, ਤਕਰੀਬਨ ਸਾਨੂੰ ਪੰਜ ਦਿਨ ਲੱਗ ਗਏ ਜੀ। ਅ, ਇੱਕੀ ਦੀ ਇਹ ਘਟਨਾ ਹੈ। ਕੱਲ ਜਿਹੜਾ ਹੈ ਅਸੀਂ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਨੇ ਤਿੰਨ ਜੀ। ਅ, ਜੋ ਸਾਡੀ ਬੈਸਟ ਵਰਕ ਸੀਗਾ, ਅਸੀਂ ਕੈਮਰਿਆਂ ਦੇ ਥਰੂ ਆਪਦੇ ਟੈਕਨੀਕਲ ਯੂਨਿਟਸ ਲਾ ਕੇ ਫਿਰ ਹਿਊਮਨ ਇੰਟੈਲੀਜੈਂਸ ਯੂਜ਼ ਕਰਕੇ ਇਹ ਬੰਦੇ ਨੂੰ ਡਿਟੈਕਟ ਕਰ ਲਿਆ ਜੀ। ਇਹ ਜੀ ਕੁਝ ਪਾਲੀ ਹੁੰਦੇ ਨੇ, ਜਦੋਂ ਬੰਦਾ ਆਪਣੇ ਇਮੋਸ਼ਨ ਨੂੰ ਲੈ ਕੇ ਕੰਟਰੋਲ ਨਹੀਂ ਕਰ ਪਾਉਂਦਾ, ਉਹ ਇੱਕ ਇਮੋਸ਼ਨ ਹੀ ਸੀ ਜਿਹੜਾ ਇਹਨਾਂ ਦੇ ਦਿਮਾਗ 'ਚ ਫੀਡ ਹੋ ਗਿਆ। ਇਹ ਗਲਤੀ ਹੋਰ ਵੀ ਤਕੜੀ ਉਹ ਕਰ ਸਕਦੇ ਸੀ। ਇਹਨਾਂ ਨੇ ਮਰਡਰ ਕੀਤਾ ਔਰ ਇਹਨਾਂ ਦੇ ਦਿਮਾਗ 'ਚ ਸ਼ਾਇਦ ਇਹੀ ਸੀਗਾ ਕਿ ਸਾਡੇ ਜਿੱਦਾਂ ਰਿਸ਼ਤੇਦਾਰ ਦਾ ਉਹਨਾਂ ਨੇ ਹਾਲ ਕੀਤਾ, ਅਸੀਂ ਵੀ ਇਹਦਾ ਉਦਾਂ ਹੀ ਕਰਨਾ ਹੈ। ਪਰ ਚਲੋ ਨਵੇਂ ਸੀਗੇ, ਸੱਟਾਂ ਜ਼ਿਆਦਾ ਮਾਰੀਆਂ, ਬੰਦਾ ਮਰ ਗਿਆ।
ਉਹ ਵੈਸੇ ਵੀ ਜਿੱਦਾਂ ਨਾ ਕੋਈ ਬੰਦਾ ਸਨਕੀ ਕਿਸਮ ਦਾ ਹੁੰਦਾ ਹੈ, ਕੁਝ ਮੋਟੀਵੇਟ ਹੋ ਜਾਂਦਾ ਜਾਂ ਕਿਸੇ ਨੂੰ ਦੇਖ ਕੇ ਕਿਸੇ ਐਕਸ਼ਨ ਨੂੰ ਉਹਨੂੰ ਰਿਅਲਾਈਜ਼ ਇਦਾਂ ਹੋਇਆ ਵੀ ਮੈਨੂੰ ਇਹਦਾ ਤੋਂ ਕੋਈ ਨਾ ਕੋਈ ਬਦਲਾ ਜਿਹੜਾ ਲੈਣਾ ਚਾਹੀਦਾ, ਪਰ ਇਹਦੇ ਰਿਜ਼ਲਟ ਕੀ ਭੁਗਤਣੇ ਪੈਣਗੇ, ਕਿਹਨਾਂ ਕਿਹਨਾਂ ਨੂੰ ਕਿੰਨਾ ਕਿੰਨਾ ਦੁੱਖ ਪਹੁੰਚੂਗਾ, ਇਹਦੇ ਬਾਰੇ ਇਹਨਾਂ ਨੇ ਸੋਚਿਆ ਨਹੀਂ।
ਹਾਂ,
ਸਿਰਫ ਇੱਕ ਛੋਟੀ ਜਿਹੀ ਗੱਲ ਪਿੱਛੇ ਇੱਕ ਬੰਦੇ ਦਾ ਮਰਡਰ ਕਰਤਾ ਤਾਂ ਕਿੰਨੇ ਬੰਦੇ ਇਹਦੇ ਪਿੱਛੇ ਪ੍ਰਭਾਵਿਤ ਹੋਣਗੇ।
ਜਿਵੇਂ ਆਪਾਂ ਹੁਣੇ ਗੱਲ ਕਰ ਰਹੇ ਸੀ।
ਸਰ, ਮ੍ਰਿਤਕ ਦਾ ਕੀ ਲੱਗਦਾ ਕੀ ਸੀ? ਮ੍ਰਿਤਕ ਮਤਲਬ ਜਿਹੜਾ ਇਹ ਅ, ਅੰਜਾਮ ਦਿੱਤਾ ਕਿ ਕੀ?
ਮ੍ਰਿਤਕ ਨਾਲ ਇਹਦੀ ਕੋਈ ਰਿਸ਼ਤੇਦਾਰੀ ਨਹੀਂ ਸੀ, ਉਹਦੇ ਗਵਾਂਢੀ ਨਾਲ ਰਿਸ਼ਤੇਦਾਰੀ ਸੀ।
ਉਹਦੇ ਗੁਆਂਢੀ ਦਾ ਭਾਣਜਾ ਸੀਗਾ, ਆਪਦੇ ਮਾਮੇ ਦੀ ਹਾਲਤ ਵੇਖ ਕੇ ਉਹਨੇ ਇਹ ਸਟੈਪ ਚੱਕਿਆ, ਉਹਨੂੰ ਰੋਂਦਾ ਦੇਖ ਕੇ, ਕਿਉਂਕਿ ਮੈਂਟਲੀ ਰਿਟਾਰਟਡ ਹੋ ਚੁੱਕਿਆ ਸੀਗਾ, ਉਹਦੇ ਤੇ ਪ੍ਰੋਬਲਮ ਸੀਗੀਆਂ, ਉਹਨੂੰ ਸੈਂਟੀਮੈਂਟਸ ਤੋਂ ਆਊਟ ਹੋ ਚੁੱਕਿਆ ਸੀਗਾ। ਉਹਨੂੰ ਵੇਖ ਕੇ ਪ੍ਰਭਾਵਿਤ ਹੋ ਕੇ ਇਹਨੇ ਕੰਮ ਕੀਤਾ। ਮ- ਮ੍ਰਿਤਕ ਦਾ ਇਹ ਕੁਝ ਨਹੀਂ ਸੀ ਲੱਗਦਾ ਹੈਗਾ, ਗਵਾਂਢੀ ਦਾ ਭਾਣਜਾ ਸੀ।
ਉਮਰਾਂ ਕਿੰਨੀਆਂ ਕਿੰਨੀਆਂ ਕੁ ਇਹਨਾਂ ਦੀਆਂ ਜੀ?
ਇਹ ਅੰਡਰ ਪੱਚੀ ਨੇ ਸਾਰੇ ਹੀ।